ਵਿਦਿਆਰਥੀਓ, ਅੱਜ ਅਸੀਂ ਭਾਈ ਵੀਰ ਸਿੰਘ ਜੀ ਦੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਪੜ੍ਹਾਂਗੇ। ਇਸ ਵਿੱਚ ਭਾਈ ਵੀਰ ਸਿੰਘ ਜੀ ਨੇ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਵਿੱਚ ਅਰਸ਼ੀ ਸੁੰਦਰਤਾ ਦਾ ਝਲਕਾਰਾ ਦੇਖਿਆ ਹੈ ਔਰ ਉਸ ਨੂੰ ਬਿਆਨ ਇਸ ਕਵਿਤਾ ਦੇ ਵਿੱਚ ਕਰ ਰਹੇ ਨੇ। ਕਵਿਤਾ ਪੜ੍ਹਦੇ ਹਾਂ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ, ਹੁਸਨ ਮੰਡਲ ਵਿੱਚ ਖੜ੍ਹੀ ਖੇਲਦੀ, ਖੁਸ਼ੀਆਂ ਛਹਿਬਰ ਲਾਈ। ਦੌੜੀ ਨੇ ਇੱਕ ਮੁੱਠ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਪਰਬਤ, ਟਿੱਬੇ ਅਤੇ ਕਰੇਵੇਂ ਵਿੱਚ ਮੈਦਾਨ ਸੁਹਾਇਆ। ਚਸ਼ਮੇ, ਨਾਲੇ, ਨਦੀਆਂ, ਝੀਲਾਂ, ਨਿੱਕੇ ਜਿਹੇ ਸਮੁੰਦਰ, ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਨ ਬਾਗਾਂ ਜਿਹੇ ਸੁੰਦਰ। ਬਰਫ਼ਾਂ, ਮੀਂਹ, ਧੁੱਪਾਂ ਤੇ ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ ਉਸ ਮੁੱਠੀ ਵਿੱਚ ਸਾਰੇ। ਭਾਈ ਸਾਹਿਬ ਲਿਖਦੇ ਨੇ ਕਿ ਮੈਨੂੰ ਅਸਮਾਨਾਂ ਵਿੱਚ ਕੁਦਰਤ ਦੀ ਦੇਵੀ ਦਿਖਾਈ ਦਿੱਤੀ। ਉਹ ਆਕਾਸ਼ ਦੇ ਹੁਸਨ ਮੰਡਲ ਵਿੱਚ ਖੇਡ ਰਹੀ ਸੀ ਤੇ ਉਸਨੇ ਖੁਸ਼ੀਆਂ ਦੀ ਵਰਖਾ ਲਾਈ ਹੋਈ ਸੀ। ਉਸਨੇ ਦੌੜ ਕੇ ਹੁਸਨ ਮੰਡਲ ਵਿੱਚੋਂ ਇੱਕ ਮੁੱਠ ਭਰ ਲਈ ਔਰ ਇਸ ਮੁੱਠ ਵਿੱਚ ਕੀ ਕੀ ਸੀ? ਪਰਬਤ, ਟਿੱਬੇ, ਕਰੇਵੇ, ਸੋਹਣੇ ਮੈਦਾਨ, ਚਸ਼ਮੇ, ਨਾਲੇ, ਨਦੀਆਂ, ਨਿੱਕੇ ਸਮੁੰਦਰਾਂ ਵਰਗੀਆਂ ਝੀਲਾਂ, ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਾਗਾਂ ਵਰਗੇ ਸੋਹਣੇ ਜੰਗਲ, ਬਰਸ਼ਾਂ, ਸੋ ਮੀਂਹ, ਧੁੱਪਾਂ, ਬੱਦਲ, ਰੁੱਤਾਂ ਤੇ ਪਿਆਰੇ ਤੇ ਮੇਵੇ ਸਨ। ਇਹਨਾਂ ਦੇ ਨਾਲ ਹੀ ਉਸ ਮੁੱਠੀ ਵਿੱਚ ਹੋਰ ਸਾਰੇ ਦੇ ਸਾਰੇ ਅਸਮਾਨੀ ਨਜ਼ਾਰੇ ਵੀ ਆ ਗਏ। ਸੋਹਣੀ ਨੇ ਅਸਮਾਨ ਖੜੋ ਕੇ ਧਰਤੀ ਵੱਲ ਤਕਾ ਕੇ ਇਹ ਮੁੱਠੀ ਖੋਲ੍ਹੀ ਤੇ ਸੁੱਟਿਆ ਸਭ ਕੁਛ ਹੇਠ ਤਕਾ ਕੇ। ਜਿਸ ਥਾਵੇਂ ਧਰਤੀ ਤੇ ਆ ਕੇ ਇਹ ਮੁੱਠ ਡਿੱਗੀ ਸਾਰੀ, ਉਸ ਥਾਂਓਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਸੋ ਕਹਿੰਦੇ ਆ ਕਿ ਸੋਹਣੀ ਮੁਟਿਆਰ ਰੂਪ ਕੁਦਰਤ ਨੇ ਅਸਮਾਨ ਵਿੱਚ ਖੜ੍ਹੀ ਹੋ ਕੇ ਧਰਤੀ ਵੱਲ ਤੱਕਿਆ। ਉਸਨੇ ਹੇਠਾਂ ਵੱਲ ਦੇਖ ਕੇ ਉਹ ਮੁੱਠੀ ਖੋਲ੍ਹ ਦਿੱਤੀ, ਜਿਸ ਵਿੱਚ ਉਸਨੇ ਹੁਸਨ ਮੰਡਲ ਵਿੱਚੋਂ ਕੁਦਰਤੀ ਨਜ਼ਾਰੇ ਭਰੇ ਸਨ। ਇਸ ਤਰ੍ਹਾਂ ਉਸਨੇ ਸਭ ਕੁਝ ਹੇਠਾਂ ਸੁੱਟ ਦਿੱਤਾ। ਧਰਤੀ ਉੱਤੇ ਜਿਸ ਥਾਂ ਤੇ ਇਹ ਸਾਰੀ ਮੁੱਠੀ ਡਿੱਗੀ, ਉੱਥੇ ਕਸ਼ਮੀਰ ਬਣ ਗਿਆ। ਹੈ ਧਰਤੀ ਪਰ ਛੋਹ ਅਸਮਾਨੀ ਸੁੰਦਰਤਾ ਵਿੱਚ ਲਿਸ਼ਕੇ, ਧਰਤੀ ਦੇ ਰਸ ਸਵਾਦ ਨਜ਼ਾਰੇ ਰਮਜ਼ ਅਰਸ਼ ਦੀ ਚਸਕੇ। ਇਸ ਵਿੱਚ ਭਾਈ ਵੀਰ ਸਿੰਘ ਕਹਿੰਦੇ ਕਿ ਕਸ਼ਮੀਰ ਭਾਵੇਂ ਧਰਤੀ ਦਾ ਇੱਕ ਟੁਕੜਾ ਹੀ ਹੈ, ਪਰ ਆਪਣੀ ਅਦੁੱਤੀ ਹੁਸਨ ਕਰਕੇ ਇਸ ਨੂੰ ਅਸਮਾਨੀ ਛੋਹ ਲੱਗੀ ਹੋਈ ਹੈ। ਇਸ ਵਿੱਚ ਅਰਸ਼ਾਂ ਦੀ ਸੁੰਦਰਤਾ ਲਿਸ਼ਕਦੀ ਹੈ। ਅਦਭੁਤ ਰਸ ਤੇ ਸਵਾਦ ਨਾਲ ਭਰੀ ਇਸ ਧਰਤੀ ਦੇ ਨਜ਼ਾਰਿਆਂ ਵਿੱਚੋਂ ਕਿਸੇ ਅਸਮਾਨੀ ਰਹੱਸ ਦਾ ਅਨੁਭਵ ਪ੍ਰਾਪਤ ਹੁੰਦਾ ਹੈ। ਭਾਵ ਕਸ਼ਮੀਰ ਦੀ ਸੁੰਦਰਤਾ ਅਦਭੁਤ, ਵਿਸਵਾਦਮਈ ਅਤੇ ਰੱਬੀ ਹੈ। ਇਸ ਦਾ ਕੇਂਦਰੀ ਭਾਵ ਹੈ, ਕਸ਼ਮੀਰ ਦੀ ਅਦਭੁਤ ਨਜ਼ਾਰਿਆਂ ਨਾਲ ਭਰੀ ਧਰਤੀ ਦਾ ਨਿਰਮਾਣ ਕੁਦਰਤ ਦੀ ਦੇਵੀ ਨੇ ਆਪ ਕੀਤਾ ਹੈ ਤੇ ਇਸ ਧਰਤੀ ਨੂੰ ਕੋਈ ਅਸਮਾਨੀ ਛੋਹ ਪ੍ਰਾਪਤ ਹੈ। ਸੋ ਵਿਦਿਆਰਥੀਓ, ਤੁਹਾਨੂੰ ਇਹ ਸਮਝ ਆ ਗਈ ਹੋਵੇਗੀ। ਧੰਨਵਾਦ।